ਇਹ ਜਿਹੜਾ ਹਾਲਟ ਪੁਆਇੰਟ ਹੈ, ਉਹ ਸੁਪਰਵਾਈਜ਼ ਕੀਤਾ ਗਿਆ ਕਿ ਹਾਲਟ ਪੁਆਇੰਟਸ ਜਿਹੜੇ ਦਸ ਹਾਲਟ ਪੁਆਇੰਟਸ ਬਣਾਏ ਹੈ, ਉਹ ਪ੍ਰੋਪਰ ਆਪਾਂ ਵੈਂਟੇਜ ਪੁਆਇੰਟਸ ਹੋਣੇ ਚਾਹੀਦੇ।
ਜੀ।
ਉਹਨਾਂ ਦੇ ਜਿਹੜੇ ਹਾਲਟਿੰਗ ਪੁਆਇੰਟਸ ਹੈ, ਉਹ ਅੱਜ ਰਿਵਿਊ ਕਰ ਰਹੇ ਹਾਂ ਤੇ ਇਹ ਵੈਂਟੇਜ ਪੁਆਇੰਟਸ ਆਪਾਂ ਚੂਜ਼ ਕਰਾਂਗੇ। ਇੱਕ ਇੱਕ ਕਰਕੇ ਹਮ ਆਪਾਂ ਕੰਮ ਕਰ ਰਹੇ ਹਾਂ। ਜਿਹੜੀ ਖਰਾਬੀ ਹੈ, ਉਹ ਕਾਫੀ ਜ਼ਿਆਦਾ ਹੈ। ਗੱਡੀ ਜਿਹੜੀ ਹੈ, ਉਹ ਵੀ ਨਾਲ ਖੜੀ ਹੋਗੀ। ਜਿਵੇਂ ਕੋਈ ਪ੍ਰੋਬਲਮ ਆਉਂਦੀ ਹੈ, ਇੱਥੋਂ ਹੀ ਗਏ, ਇੱਥੋਂ ਹੀ ਆ ਗਏ। ਤੋਂ ਮਿਲਦਾ ਰਹਿੰਦਾ ਜੀ, ਇਹ ਤਾਂ phone, they are just phone call away. ਹਾਂਜੀ, ਇਹ ਇੱਧਰ ਇਹ ਦਸ ਪੁਆਇੰਟਸ ਹੈ ਟੋਟਲ। ਕਿਸ ਨੂੰ ਕੀ ਜ਼ਿ- ਜ਼ਿੰਮੇਵਾਰੀ ਦੇਣੀ ਹੈ? ਦੇਖੋ ਜੀ, ਡਾਕਟਰ ਦੇ ਕੋਲ ਜਾਂਦੇ ਹੋ ਤੁਸੀਂ, ਕਾਰਪੋਰੇਸ਼ਨ ਐਂਡ ਐਨਐਚਏਆਈ, ਅਗਰ ਇਹ ਐਕਸੀਡੈਂਟ ਪ੍ਰੋਨ ਏਰੀਆ ਹੈ, will definitely write to them.
ਦੇਖੋ, ਜਿਵੇਂ ਅ, ਸ਼ਹਿਰ ਦੇ ਵਿੱਚ ਜਿਹੜੇ ਅੱਠ ਜ਼ੋਨ ਦੱਸੇ ਤੁਹਾਨੂੰ ਸੀਪੀ ਸਾਹਿਬ ਨੇ, ਉਸੇ ਮੁਤਾਬਕ ਹੀ ਇਹ ਜ਼ੋਨ ਦੋ ਦਾ ਏਰੀਆ ਜਿਹੜਾ ਵੇਰਕਾ ਚੌਂਕ, ਡੇ ਨਾਈਟ ਦੇ ਜਿਹੜੇ ਐਸਐਚਓ ਲੱਗ ਜਾਣੇ। ਜਿਹੜਾ ਡੇ ਟਾਈਮ ਐਸਐਚਓ ਆ, ਉਹਦੀ ਗੱਡੀ ਪ੍ਰੋਪਰ, ਉਹਦੇ ਕਾਲ ਸਾਈਨ, ਉਹਦੇ ਵਾਇਰਲੈਸ ਸੈੱਟ ਲੱਗਾ ਹੋਊਗਾ। ਉਹਨੂੰ ਆਪਣੇ ਜ਼ੋਨ 'ਚ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ, ਉਹੀ ਜਿਹੜੀ ਰਾਤ ਨੂੰ ਸ਼ਿਫਟ ਚੇਂਜ ਹੋ ਜਾਊਗੀ, ਗੱਡੀ ਸੇਮ ਚੱਲੂਗੀ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਸੋਪਰ ਸੀਪੀ ਆਫ Ludhiana ਸਵਪਨ ਸ਼ਰਮਾ ਅੱਜ ਵੇਰਕਾ ਪਲਾਂਟ ਦੇ ਕੋਲ ਪਹੁੰਚੇ ਨੇ। ਸੁਪਰਵਾਈਜ਼ ਦੇਖ ਸਕਦੇ ਹੋ, traffic management city of near Verka plant ਦੇ ਕੋਲ ਪਹੁੰਚੇ ਨੇ। ਟ੍ਰੈਫਿਕ ਦੀ ਸਮੱਸਿਆ ਦੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਪੁਲਿਸ ਜਿਹੜੀ ਹੈ, ਟ੍ਰੈਫਿਕ ਪੁਲਿਸ ਹੈ, ਇੱਥੇ ਤੈਨਾਤ ਕੀਤੀ ਗਈ ਹੈ ਟ੍ਰੈਫਿਕ ਨੂੰ ਮੈਨੇਜਮੈਂਟ ਕਰਨ ਦੇ ਲਈ। ਤੇ ਇਹ ਤਸਵੀਰਾਂ ਤੁਹਾਨੂੰ Ludhiana ਦੇ ਵੇਰਕਾ ਪਲਾਂਟ ਤੋਂ ਬਾਹਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਸਵਪਨ ਸ਼ਰਮਾ ਆਪ ਇੱਥੇ ਆ ਕੇ, ਵੇਰਕਾ ਪਲਾਂਟ ਤੇ ਬਾਹਰ ਆ ਕੇ ਟ੍ਰੈਫਿਕ ਦੇ ਜਿਹੜੇ ਕੀ ਜਿਹੜੇ ਸਮੱਸਿਆਵਾਂ ਨੇ ਇੱਥੇ ਦੀਆਂ, ਉਹ ਹੱਲ ਕਰ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੱਲਬਾਤ ਵੀ ਕਰਾਂਗੇ। ਅ, ਅੱਜ ਸੁਪਰਵਾਈਜ਼ ਜਿਹੜਾ ਇੱਥੇ ਆਏ ਨੇ, ਡੀਸੀਪੀ ਟ੍ਰੈਫਿਕ ਦੇ ਪਹੁੰਚੇ ਨੇ, ਏਡੀਸੀਪੀ ਗੁਰਪ੍ਰੀਤ ਪੂਰੇਵਾਲ ਮੈਡਮ ਵੀ ਪਹੁੰਚੇ ਨੇ, ਏਸੀਪੀ, ਹੋਰ ਵੀ ਉੱਚ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਸਮਝਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਜਿਹੜੇ ਕਿ ਟ੍ਰੈਫਿਕ ਨੂੰ ਕੰਟਰੋਲ ਕਰਨਾ ਵਾ। ਤੇ ਇਹ ਤਸਵੀਰਾਂ ਤੁਹਾਨੂੰ ਵੇਰਕਾ ਪਲਾਂਟ ਦੀਆਂ ਬਾਹਰ ਦੀਆਂ ਦਿਖਾ ਰਹੇ ਹਾਂ। Sir, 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 ਕੀ ਅੱਜ ਸਰ ਅੱਜ ਕੀ ਸਰ ਲਾਈਵ ਚੱਲਣਾ ਸਰ, ਲਾਈਵ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਉਹ ਵਨ ਟੂ ਵਨ ਨਾ ਕਰੋ ਯਾਰ। ਰੋ- ਰੋ- ਯਾਰ, ਇਹ ਇਹ ਜਿਹੜੇ ਪੁਆਇੰਟਸ ਆਪਾਂ ਬਣਾਏ ਸੀਗੇ ਨਾ, ਉਹਨਾਂ ਦੀ ਮੈਂ ਚੈੱਕ ਚੈਕਿੰਗ ਕਰ ਰਿਹਾ ਸੀ।
ਜੀ ਜੀ ਸੋ ਸੋ ਬਿਲਕੁਲ ਜਿਹੜੇ ਪੁਆਇੰਟਸ ਜਿਹੜੇ ਕੀ ਹੈ ਕਮਿਸ਼ਨਰ ਆਫ Ludhiana ਜੀ ਵੱਲੋਂ ਬਣਾਏ ਗਏ ਸੀਗੇ, ਉਹਨਾਂ ਦੇ ਪੁਆਇੰਟਸ ਦੀ ਚੈਕਿੰਗ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ। ਇਹ ਤਸਵੀਰਾਂ Ludhiana ਦੇ Ludhiana ਤੋਂ ਦਿਖਾ ਰਹੇ ਹਾਂ।
ਜਿੱਥੇ ਸਰ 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 ਸਰ
ਯਾਰ ਵਨ ਟੂ ਵਨ ਨਾ ਕਰੋ।
ਟ੍ਰੈਫਿਕ ਨੂੰ ਟ੍ਰੈਫਿਕ ਨੂੰ ਲੈ ਕੇ ਸਿਰਫ ਇੱਕ ਸਵਾਲ ਹੈਗਾ ਵਾ, ਈ ਰਿਕਸ਼ਾ ਤੇ ਜਿਵੇਂ ਤੁਸੀਂ ਕਿਹਾ ਕੰਮ ਕਰਨਾ ਹੈਗਾ, ਈ ਰਿਕਸ਼ਾ ਦੇ ਵਿੱਚ ਜਿਹੜੀ ਹੈ।
ਕੀ ਸਰ ਅੱਜ ਅੱਜ ਸੁਪਰਵਾਈਜ਼ ਕੀਤੇ ਹੈ? ਸਰ, ਇੱਕ ਸਵਾਲ ਹੈ।
ਇੱਕ ਇੱਕ ਕਰਕੇ ਹਮ ਆਪਾਂ ਕੰਮ ਕਰ ਰਹੇ ਹਾਂ। ਜਿਹੜੀ ਖਰਾਬੀ ਹੈ, ਉਹ ਕਾਫੀ ਜ਼ਿਆਦਾ ਹੈ। First let me organise my force. ਕਿਸ ਨੂੰ ਕੀ ਜ਼ਿੰਮੇਵਾਰੀ ਦੇਣੀ ਹੈ।
ਬਿਲਕੁਲ ਸਰ, ਤੁਹਾਡੀ ਗੱਲ ਠੀਕ ਹੈ
ਦੇਖੋ ਜੀ, ਡਾਕਟਰ ਦੇ ਕੋਲ ਜਾਂਦੇ ਹੋ ਤੁਸੀਂ, ਜਦ ਤੱਕ ਡਾਇਗਨੋਸ ਨਹੀਂ ਹੁੰਦਾ
ਜੀ। ਜੀ।
ਕੱਟ ਕਰੀ ਆ
ਤੇ ਪੈਰਾਸੀਟ ਹਰ ਕੋਈ ਪੈਰਾਸੀਟਾਮੋਲ ਖਾਏਗਾ। ਇਹ ਜਿਹੜਾ ਹਾਲਟ ਪੁਆਇੰਟ ਹੈ, ਉਹ ਸੁਪਰਵਾਈਜ਼ ਕੀਤਾ ਗਿਆ ਕਿ ਹਾਲਟ ਪੁਆਇੰਟਸ ਜਿਹੜੇ ਦਸ ਹਾਲਟ ਪੁਆਇੰਟਸ ਬਣਾਏ ਹੈ, ਉਹ ਪ੍ਰੋਪਰ ਆਪਾਂ ਵੈਂਟੇਜ ਪੁਆਇੰਟਸ ਹੋਣੇ ਚਾਹੀਦੇ ਹੈ, ਉਹ ਸੁਪਰਵਾਈਜ਼ ਕੀਤਾ ਜੀ।
ਜੀ ਜੀ ਜੀ। ਸਰ ਸਰ ਤੁਹਾਡੇ ਕੋਲੋਂ ਇੱਕ ਐਮਰਜੈਂਸੀ ਵਾਹੀਕਲ ਦੀ ਹਰੀ ਝੰਡੀ ਦਿੱਤੀ ਗਈ, ਕੀ ਉਹ ਇੱਥੇ ਚੌਂਕਾਂ ਦੇ ਵਿੱਚ ਖੜੇਗੀ ਇੱਥੇ?
ਇੱਥੇ ਖੜੂ ਖੜੂਗੀ ਜੀ, ਤੁਹਾਨੂੰ ਦਿਖੂਗੀ ਖੜੇ।
ਠੀਕ ਹੈ ਜੀ, ਠੀਕ ਹੈ ਜੀ।
Thank you.
ਸੋ ਬਿਲਕੁਲ ਅਲੱਗ-ਅਲੱਗ ਪੁਆਇੰਟ ਜਿਹੜੇ ਕੀ ਹੈ ਬਣਾਏ ਗਏ ਨੇ ਚੌਂਕਾਂ ਦੇ ਵਿੱਚ, ਜਿਹੜੇ ਕਿ ਰਿਸਪੌਂਸ ਵਾਹੀਕਲ ਜਿਹੜੀ ਕੀ ਹੈ ਹਰੀ ਝੰਡੀ ਦਿੱਤੀ ਗਈ ਸੀਗੀ। ਇਹ ਰਿਸਪੌਂਸ ਵਾਹੀਕਲਾਂ ਤੁਸੀਂ ਦੇਖ ਸਕਦੇ ਹੋ, ਰਿਸਪੌਂਸ ਵਾਹੀਕਲਾਂ ਜਿਹੜੀ ਕੀ ਹੈ ਸੀਪੀ ਕਮਿਸ਼ਨਰ ਆਫ Ludhiana ਸਵਪਨ ਸ਼ਰਮਾ ਜੀ ਵੱਲੋਂ ਦਿੱਤੀ ਗਈ ਸੀਗੀ ਤੇ ਉਹਨਾਂ ਦੇ ਵੱਲੋਂ ਕਿਹਾ ਵੀ ਗਿਆ ਸੀ ਜਿਹੜੇ ਚੌਂਕਾਂ ਦੇ ਵਿੱਚ ਜਿਹੜਾ ਜ਼ਿਆਦਾ ਟ੍ਰੈਫਿਕ ਲੱਗਦਾ ਵੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਪ੍ਰਬ- ਕਿ- ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕਿ ਟ੍ਰੈਫਿਕ ਟ੍ਰੈਫਿਕ ਵੱਲੋਂ ਕੀਤੀ ਗਈ ਹੈ। ਪਰ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਅੱਜ ਹੋਲ ਮੀਟ ਅੱਜ ਹੋਲ ਜਿਹੜੀ ਕੀ ਹੈ ਮੈਨੇਜਮੈਂਟ ਜਿਹੜੀ ਕਿ ਬੁਲਾਈ ਗਈ ਸੀ ਇੱਕ ਅ, ਚੌਂਕ ਦੇ ਵਿੱਚ ਕਿ ਕਿਸ ਤਰ੍ਹਾਂ ਟ੍ਰੈਫਿਕ ਨੂੰ ਕੰਟਰੋਲ ਕਰਨਾ ਵਾ, ਕਿਸ ਤਰ੍ਹਾਂ ਪੁਆਇੰਟਸ ਬਣਾਉਣੇ ਨੇ, ਉਸ ਦੇ ਬਾਰੇ ਡਿਸਕਸ਼ਨ ਅੱਜ ਕੀਤੀ ਗਈ ਹੈ। ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਹ ਜਿਹੜੀ ਵੈਨਾਂ ਤੁਸੀਂ ਆਪਣੀ ਤਸਵੀਰਾਂ 'ਚ ਦੇਖ ਰਹੇ ਹੋ, ਇਹ ਵੈਨਾਂ ਇਹ ਐਮਰਜੈਂਸੀ ਰਿਸਪੌਂਸ ਵਾਹੀਕਲਾਂ ਨੇ, ਜਿੱਥੇ ਕਿ ਅ, ਜਿਹੜੇ ਵੀ ਅ, ਚੌਂਕ ਦੇ ਵਿੱਚ ਕਿਸੇ ਨੂੰ ਐਮਰਜੈਂਸੀ ਹੋਏਗੀ ਜਾਂ ਕੋਈ ਟ੍ਰੈਫਿਕ ਹੋਏਗਾ ਜਾਂ ਕੁਝ ਵੀ ਐਮਰਜੈਂਸੀ ਕਿਸੇ ਨੂੰ ਅ, ਵਿਅਕਤੀ ਨੂੰ ਹੋਏਗੀ, ਉਸ ਐਮਰਜੈਂਸੀ ਰਿਸਪੌਂਸ ਵਾਹੀਕਲ ਉਸ ਕੋਲ ਪਹੁੰਚੇਗਾ ਤੇ ਉਸ ਤੋਂ ਬਾਅਦ ਉਹ ਮੁਲਾਜ਼ਮ ਉਸ ਦਾ ਉਹਨਾਂ ਦੀ ਕਾਰਵਾਈ ਸੁਣਨਗੇ ਜਾਂ ਕੁਝ ਵੀ ਜਾਂ ਜੋ ਵੀ ਕੋਈ ਸਮੱਸਿਆ ਹੋਣਗੀਆਂ ਉਹਨਾਂ ਨੂੰ ਸੁਣਨਗੇ ਜਾਂ ਕਿਸੇ ਨੂੰ ਐਕਸੀਡੈਂਟ ਵਗੈਰਾ ਹੋਏਗਾ, ਉਹਨੂੰ ਜਲਦ ਤੋਂ ਜਲਦ ਹਸਪੀਟਲ ਵੀ ਲੈ ਕੇ ਜਾਣਗੇ। ਦੇਖ ਸਕਦੇ ਹੋ ਡੀਸੀਪੀ ਵੀ ਇੱਥੇ ਪਹੁੰਚੇ ਨੇ, ਉੱਚ ਅਧਿਕਾਰੀ ਐਸਐਚਓ ਲੈਵਲ ਦੇ ਤੇ ਏਸੀਪੀ ਲੈਵਲ ਦੇ ਵੀ ਇੱਥੇ ਪਹੁੰਚੇ ਨੇ। ਦੇਖ ਸਕਦੇ ਹੋ ਇਹ ਹਰੀ ਝੰਡੀ ਦਿੱਤੀ ਗਈ ਸੀ ਤੇ ਟ੍ਰੈਫਿਕ ਦੇ ਅੱਜ ਇੱਥੇ ਪਹੁੰਚੇ ਨੇ ਤੇ ਤਸਵੀਰਾਂ ਦੇਖ ਸਕਦੇ ਹੋ, ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਇੱਕ ਅ, ਇਹ ਨਕਸ਼ਾ ਜਿਹਾ ਬਣਾਇਆ ਜਾ ਰਿਹਾ, ਪਲੈਨਿੰਗ ਕੀਤੀ ਜਾ ਰਹੀ ਹੈ ਕਿ Ludhiana ਦੀ ਟ੍ਰੈਫਿਕ ਕਾਫੀ ਸਮੱਸਿਆ ਤੋਂ ਜੂਝ ਰਹੀ ਸੀਗੀ, ਕਾਫੀ ਸਮੱਸਿਆ ਸੀਗੀਆਂ Ludhiana ਦੇ ਟ੍ਰੈਫਿਕ ਦੇ ਵਿੱਚ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਟ੍ਰੈਫਿਕ ਦੇ ਵਿੱਚ ਕਿਸ ਤਰ੍ਹਾਂ ਟ੍ਰੈਫਿਕ ਨੂੰ ਮੈਨੇਜਮੈਂਟ ਕਰਨਾ ਵਾ, ਕਿਸ ਤਰ੍ਹਾਂ ਟ੍ਰੈਫਿਕ ਨੂੰ ਕੰਟਰੋਲ ਕਰਨਾ ਵਾ ਤੇ ਉਸ ਨੂੰ ਲੈ ਕੇ ਹੀ ਅੱਜ Ludhiana ਦੇ ਕਮਿਸ਼ਨਰ ਸਵਪਨ ਸ਼ਰਮਾ ਅੱਜ ਅ, ਉਹਨਾਂ ਨੂੰ ਟ੍ਰੈਫਿਕ ਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਬੁਲਾ ਕੇ ਮੈਨੇਜਮੈਂਟ ਕੀਤੀ। ਵੇਰਕਾ ਪਲਾਂਟ ਦੇ ਸਾਹਮਣੇ ਅੱਜ ਡਿਸਕਸ਼ਨ ਕੀਤੀ, ਮੀਡੀਆ ਦੇ ਨਾਲ ਵੀ ਰੂਬਰੂ ਹੋਏ। ਰੂਬਰੂ ਦੇ ਦੌਰਾਨ ਹੁਣ ਦੇਖ ਸਕਦੇ ਹੋ ਉੱਚ ਅਧਿਕਾਰੀ ਦੇ ਜਿਹੜੇ ਕੀ ਹੈ H S S H O level ਦੇ ਨਾਲ ਜਿਹੜੇ ਕੀ ਹੈ ਮੀਟਿੰਗ ਕਰ ਰਹੇ ਨੇ ਤੇ ਏਸੀਪੀ ਲੈਵਲ ਦੇ ਨਾਲ ਮੀਟਿੰਗ ਕਰ ਰਹੇ ਨੇ ਕਿ ਕਿਸ ਤਰ੍ਹਾਂ ਇਹ Ludhiana ਸ਼ਹਿਰ ਦਾ ਜਿਹੜਾ ਕਿ ਇੱਕ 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 ਜਿਹੜਾ ਪੁਆਇੰਟ ਹੁੰਦੇ ਨੇ, ਉਹ ਪੁਆਇੰਟਾਂ ਨੂੰ ਉਹ ਪੁਆਇੰਟਾਂ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਔਰ ਉਸ ਜੇ ਉੱਥੇ ਕੋਈ ਕਿਸੇ ਵੀ ਟ੍ਰੈਫਿਕ ਲੱਗਦਾ ਪੁਆਇੰਟਾਂ ਤੇ, ਤੇ ਪੁਆਇੰਟਾਂ ਦੇ ਟ੍ਰੈਫਿਕ ਨੂੰ ਕਿਸ ਤਰ੍ਹਾਂ ਘਟਾਉਣਾ ਵਾ, ਕਿਸ ਤਰ੍ਹਾਂ ਕੰਟਰੋਲ ਕਰਨਾ ਵਾ। ਤੁਹਾਨੂੰ ਦੱਸ ਦਈਏ ਜਾਣਕਾਰੀ ਮੁਤਾਬਿਕ ਕਿ ਦਸ ਦਸ ਪੁਆਇੰਟ ਜਿਹੜੇ ਕੀ ਹੈ ਸੀਪੀ ਸਾਹਿਬ ਵੱਲੋਂ ਕਹੇ ਗਏ ਨੇ, ਦਸ ਪੁਆਇੰਟਾਂ ਦੇ ਉੱਤੇ ਜਿਹੜੇ ਕਿ ਐਮਰਜੈਂਸੀ ਵਾਹੀਕਲ ਵੀ ਜਿਹੜੇ ਕੀ ਖੜੇ ਰਹਿਣਗੇ। ਤੇ ਹੁਣ ਇਹ ਤਸਵੀਰਾਂ ਤੁਹਾਨੂੰ Ludhiana ਦੀਆਂ ਦਿਖਾ ਰਹੇ ਹਾਂ। ਹੁਣ ਗੱਲਬਾਤ ਵੀ ਕਰਾਂਗੇ ਇੱਥੇ ਦੇ।
ਸ਼ਹਿਰ ਨੂੰ ਅੱਠ ਜ਼ੋਨ 'ਚ ਵੰਡਿਆ ਹੈ। ਚਾਰ ਜ਼ੋਨ ਦਾ ਇੱਕ ਐਸਐਚਓ ਲਾਇਆ ਟ੍ਰੈਫਿਕ ਦਾ, ਈਆਰਐਸ ਦਾ, ਦੂਜੇ ਜ਼ੋਨ ਦਾ ਇੱਕ ਹੋਰ ਐਸਐਚਓ ਈਆਰਐਸ ਚ ਲਾਇਆ। ਉਹਨਾਂ ਦੇ ਜਿਹੜੇ ਹਾਲਟਿੰਗ ਪੁਆਇੰਟਸ ਹੈ, ਉਹ ਅੱਜ ਰਿਵਿਊ ਕਰ ਰਹੇ ਹਾਂ ਤੇ ਇਹ ਵੈਂਟੇਜ ਪੁਆਇੰਟਸ ਆਪਾਂ ਚੂਜ਼ ਕਰਾਂਗੇ ਜਿਸ ਪੁਆਇੰਟ ਤੋਂ ਬਹਿ ਕੇ ਉਹ ਚਾਰੋਂ ਤਰਫ ਨਜ਼ਰ ਹੋਗੀ। ਨੰਬਰ ਇੱਕ, ਬੈਠਣ ਲਈ ਉਹਨਾਂ ਦੇ ਵੈਲਫੇਅਰ ਲਈ ਟੇਬਲ, ਕੁਰਸੀ ਹੋ ਗਈ, ਪੰਖਾ ਹੋ ਗਿਆ, ਜਿਹੜਾ ਬਿਜਲੀ ਦਾ ਕਨੈਕਸ਼ਨ ਹੋ ਗਿਆ, ਇੱਕ ਛੋਟਾ ਜਿਹਾ ਟਾਇਲਟ ਵੀ ਹੋ ਗਿਆ, ਨੰਬਰ ਇੱਕ। ਨੰਬਰ ਦੋ, ਚਾਰੋਂ ਤਰਫ ਫਲੱਡ ਲਾਈਟਸ ਹੋਣਗੀਆਂ ਜੀ ਤੇ ਲੋਕਲਾਈਜ਼ਡ ਸੀਸੀਟੀਵੀ ਕੈਮਰਾਜ਼ ਹੋਣਗੇ ਹਾਈ ਪੋਟੈਂਸੀ ਦੇ, ਹਾਈ ਰੈਜ਼ੋਲੂਸ਼ਨ ਦੇ। ਜਿਵੇਂ ਤੁਸੀਂ ਇੱਥੇ ਦੇਖੋ, ਇੱਥੇ ਕੈਨਾਲ ਰੋਡ ਵੀ ਕਵਰ ਹੋ ਰਹੀ ਹੈ, ਦੋਰਾਹਾ ਰੋਡ ਵੀ ਕਵਰ ਹੋ ਰਹੀ ਹੈ, ਫਿਰੋਜ਼ਪੁਰ ਰੋਡ ਵੀ ਕਵਰ ਹੋ ਰਹੀ ਹੈ। ਗੱਡੀ ਜਿਹੜੀ ਹੈ ਉਹ ਵੀ ਨਾਲ ਖੜੀ ਹੋਗੀ। ਜਿਵੇਂ ਕੋਈ ਪ੍ਰੋਬਲਮ ਆਉਂਦੀ ਹੈ, ਇੱਥੋਂ ਹੀ ਗਏ, ਇੱਥੋਂ ਹੀ ਆ ਗਏ। ਹਰੇਕ ਗੱਡੀ 'ਚ ਪੰਜ ਮੁਲਾਜ਼ਮ ਹੋਣਗੇ ਜੀ, ਇੱਕ ਮੁਲਾਜ਼ਮ ਪਰਮਨੈਂਟ ਇੱਥੇ ਤੁਹਾਨੂੰ ਮੌਜੂਦ ਮਿਲੂਗਾ ਜੀ। ਇਹ ਐਪਰੇਟਸ ਇਦਾਂ ਦਾ ਹੋਊਗਾ ਕਿ ਪਬਲਿਕ ਨੂੰ ਪਤਾ ਹੈ ਆਂਦੇ ਜਾਂਦੇ ਕਿ ਇੱਥੇ ਜਿਹੜੀ ਹੈ ਪੁਲਿਸ ਪ੍ਰੈਜ਼ੈਂਸ ਮਿਲਦੀ ਹੈ, ਤੇ ਜਿੰਨੇ ਵੀ ਐਂਟੀ ਸੋਸ਼ਲ ਐਲੀਮੈਂਟਸ ਹੈ ਉਹਨਾਂ ਨੂੰ ਵੀ ਇਹ ਡਰ ਰਹੂਗਾ ਕਿ ਇਸ ਪੁਆਇੰਟ ਤੋਂ ਆਪਾਂ ਨਹੀਂ ਨਿਕਲਣਾ, ਇਸ ਪੁਆਇੰਟ ਤੋਂ ਪੁਲਿਸ ਬੈਠੀ ਹੈ ਤੇ ਨਜ਼ਰ ਰੱਖ ਰਹੀ ਹੈ। ਹਾਂਜੀ,
ਤੇ ਸਰ, ਇਹ ਕਦੋਂ ਤੋਂ ਸ਼ੁਰੂ ਕਰ ਰਹੇ ਹੋ ਤੁਸੀਂ?
ਪਹਿਲਾਂ ਤਾਂ ਆਪਾਂ ਪਲਾਨ ਜਿਹੜਾ ਹੈ ਅੱਜ ਕੱਲ ਤੱਕ ਪਲਾਨ ਰੈਡੀ ਹੋ ਜਾਊਗਾ and then we'll start it off.
Sir, M C ਦਾ ਕਿਹੋ ਜਿਹਾ ਸਹਿਯੋਗ? ਕਈ ਜਗ੍ਹਾ ਲਾਈਟਾਂ ਵੀ ਬੰਦ ਨੇ, ਦਰਬਾਰ ਸਾਹਿਬ ਤੱਕ ਲਾਈਟਾਂ ਵੀ ਬੰਦ ਨੇ, ਐਮਸੀ ਦਾ ਕਿਉਂ ਸਹਿਯੋਗ ਮਿਲ ਰਿਹਾ ਤੁਹਾਨੂੰ?
ਐਮਸੀ ਦਾ ਸਹਿਯੋਗ ਮਿਲਦਾ ਰਹਿੰਦਾ ਜੀ, ਇਹ ਤਾਂ phone, they are just phone call away. ਹਾਂਜੀ, ਇਹ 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 ਦਸ ਪੁਆਇੰਟਸ ਹੈ ਟੋਟਲ ਜੀ।
ਸਰ, ਵੈਸੇ ਇਸ ਪਾਰਟਿਕੂਲਰ ਪੁਆਇੰਟ ਦੀ ਜੇ ਗੱਲ ਕਰੀਏ ਤਾਂ ਜਿਹੜਾ ਯੂ ਟਰਨ ਹੈ ਤੇ ਜਿਹਦੇ ਉੱਪਰ ਐਲੀਵੇਟਿਡ ਰੋਡ ਲੈਣੀ ਹੈ, ਉਹਦੇ ਵਾਸਤੇ ਬਹੁਤ ਔਖਾ ਹੈ ਸਰ, ਉਹ ਤਾਂ ਐਕਸੀਡੈਂਟ ਚਾਂਸ ਬਣਦਾ ਇੱਥੇ ਹਮੇਸ਼ਾ।
ਨਹੀਂ, ਕਿਹਨੇ ਰਹਿਣੀ ਹੈ?
ਅਹ ਜਿਹੜਾ ਤੁਸੀਂ ਉੱਥੇ ਪੁਆਇੰਟ ਦੇਖੋਗੇ, ਐਲੀਵੇਟਿਡ ਰੋਡ ਦਾ ਜਿਹੜਾ ਇਹਨਾਂ ਨੇ ਡਿਵਾਈਡਰ ਬਣਾਇਆ ਹੈਗਾ ਤੇ ਯੂ ਟਰਨ ਜਿਹੜਾ ਹੈ ਉਹ ਕਾਫੀ ਪਿੱਛੇ ਹੋਣਾ ਚਾਹੀਦਾ ਹੈ।
ਇਹ ਆ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, this is called road engineering.
ਜੀ ਜੀ ਜੀ
This is the purview of municipal corporation and N H A I. ਅਗਰ ਇਹ ਐਕਸੀਡੈਂਟ ਪ੍ਰੋਨ ਏਰੀਆ ਹੈ, we'll definitely write to them.
ਇਹ ਕਿੰਨੇ ਦੇਰ ਤੱਕ ਪੂਰਾ ਹੋ ਜਾਏਗਾ ਪੂਰਾ ਪ੍ਰੋਜੈਕਟ, ਅਗਰ ਆਪਾਂ ਦਸ ਜ਼ੋਨ ਦੀ ਗੱਲ ਕਰੀਏ?
ਦੋ ਤੋਂ ਤਿੰਨ ਹਫ਼ਤੇ ਮਿਨੀਮਮ।
ਸਰ, ਤੁਸੀਂ ਰੈਗੂਲਰ ਟ੍ਰੈਫਿਕ ਦੀ ਸਮੱਸਿਆ ਉੱਤੇ ਕੰਮ ਕਰਦੇ ਨਜ਼ਰ ਆ ਰਹੇ ਹੈਗੇ ਹੋ, ਮਗਰ ਇੱਕ ਟ੍ਰੈਫਿਕ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਈ ਰਿਕਸ਼ਾ ਵੀ ਹੈਗੀ ਹੈ।
ਸਾਰਾ ਹੋਗਾ ਜੀ। It it has to be it has to be e rickshaw ਜੋ ਤੁਸੀਂ ਕਹਿ ਰਹੇ ਹੋ, ਹਰ ਚੀਜ਼ ਫੇਜ਼ ਵਾਈਜ਼ ਹੋਗੀ।
ਜੀ। ਜੀ।
ਸਾਡੇ ਦਸ ਹੱਥ, ਦਸ ਉਂਗਲੀਆਂ ਹੈ।
ਦੱਸ ਸਕੋਗੇ ਕਿ ਕਿਹੜੇ ਕਿਹੜੇ ਪੁਆਇੰਟ ਦੇ ਵਿੱਚ ਅ, ਮੁਲਾਜ਼ਮ ਬੈਠੇ ਕਰਨਗੇ, ਤੈਨਾਤ ਰਹਿਣਗੇ?
ਦੇਖੋ, ਜਿਵੇਂ ਅ, ਸ਼ਹਿਰ ਦੇ ਵਿੱਚ ਜਿਹੜੇ ਅੱਠ ਜ਼ੋਨ ਦੱਸੇ ਤੁਹਾਨੂੰ ਸੀਪੀ ਸਾਹਿਬ ਨੇ, ਉਸੇ ਮੁਤਾਬਕ ਹੀ ਇਹ ਜ਼ੋਨ ਦੋ ਦਾ ਏਰੀਆ ਜਿਹੜਾ ਵੇਰਕਾ ਚੌਂਕ, ਇੱਥੇ ਅੱਜ ਕਿੱਦਾਂ ਦੀ ਉਹ ਹੱਟ ਬਣਨੀ ਆ, ਉਹਦੇ ਵਿੱਚ ਕੀ ਕੀ ਸਹੂਲਤਾਂ ਹੋਣਗੀਆਂ, ਇਹ ਸਾਰੀਆਂ ਜਿਹੜੀਆਂ ਸਰ ਸਾਨੂੰ ਗਾਈਡ ਕਰਕੇ ਗਏ ਆ।
ਜੀ ਜੀ
ਹੁਣ ਅਸੀਂ ਇਹਦੇ ਤੇ ਪੂਰਾ ਇਹਦਾ ਨਕਸ਼ਾ ਤਿਆਰ ਕਰਕੇ ਤੇ ਆਉਣ ਵਾਲੇ ਦਸ ਪੰਦਰਾਂ ਦਿਨ ਦੇ ਵਿੱਚ ਸਾਰੀ ਚਾਲੂ ਕਰ ਦਿਆਂਗੇ।
ਜੀ
ਇਹ ਸ਼ਹਿਰ ਦੇ ਵਿੱਚ ਕੋਈ ਦਸ ਪੁਆਇੰਟ ਬਣਨੇ ਇਦਾਂ ਦੇ, ਜਿਹਦੇ ਵਿੱਚ ਹਰ ਤਰ੍ਹਾਂ ਦੀ ਮੁਲਾਜ਼ਮ ਨੂੰ ਸਹੂਲਤ ਹੋਵੇ ਔਰ ਉੱਥੋਂ ਬੈਠ ਕੇ ਉਹ ਆਪਣਾ ਸਾਰਾ ਜ਼ੋਨ ਜਿਹੜਾ ਆ ਉਹ ਉੱਤੇ ਵਰਕ ਕਰੇ।
ਜੀ ਜੀ। ਸਰ, ਕੋਈ ਵਾਹੀਕਲ ਵੀ ਖੜਾ ਰਹੇਗਾ ਉਹਨਾਂ ਦੇ ਐਮਰਜੈਂਸੀ ਕੋਈ?
ਹਾਂ ਬਿਲਕੁਲ ਜੀ, ਇੱਥੇ ਡੇ ਨਾਈਟ ਦੇ ਜਿਹੜੇ ਐਸਐਚਓ ਲੱਗ ਜਾਣੇ, ਜਿਹੜਾ ਡੇ ਟਾਈਮ ਐਸਐਚਓ ਆ ਉਹਦੀ ਗੱਡੀ ਪ੍ਰੋਪਰ, ਉਹਦੇ ਕਾਲ ਸਾਈਨ, ਉਹਦੇ ਵਾਇਰਲੈਸ ਸੈੱਟ ਲੱਗਾ ਹੋਊਗਾ, ਉਹਨੂੰ ਆਪਣੇ ਜ਼ੋਨ 'ਚ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ, ਉਹੀ ਜਿਹੜੀ ਰਾਤ ਨੂੰ ਸ਼ਿਫਟ ਚੇਂਜ ਹੋ ਜਾਊਗੀ, ਗੱਡੀ ਸੇਮ ਚੱਲੂਗੀ। ਇਸ ਕਰਕੇ ਦਿਨ ਰਾਤ ਵਾਸਤੇ ਇੱਥੇ ਵਹੀਕਲ ਲੱਗਣਗੇ ਤਾਂ ਜੋ ਕਿ ਆਮ ਲੋਕ ਜਿਹੜੇ ਇੱਥੋਂ ਦੀ ਜਾਂਦੇ ਆ ਉਹਨਾਂ ਨੂੰ ਵੀ ਸਹੂਲਤ ਹੋ ਜਾਵੇ, ਅਗਰ ਇੱਥੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਇੱਥੇ ਆਪਣੀ ਪ੍ਰੋਬਲਮ ਦੱਸ ਸਕਦੇ ਆ।
ਜੀ ਜੀ ਜੀ। ਸਰ ਸਰ ਇਹ ਸਾਰੇ ਅ, ਸਾਰੇ ਨਾ- ਅ, ਸਾਰੇ ਪੁਆਇੰਟਾਂ ਦੇ ਵਿੱਚ ਇਹ ਹੱਟ ਬਣੇਗੀ?
ਇਹ ਸਾਡੇ ਅੱਠ ਜ਼ੋਨ ਨੇ ਤੇ ਦੋ ਸਾਡੇ ਐਸਐਚਓ ਨੇ ਟ੍ਰੈਫਿਕ ਦੇ, ਟੋਟਲ ਦਸ ਆ, ਦਸ ਪੁਆਇੰਟਾਂ ਦੀ ਇਦਾਂ ਦੀਆਂ ਹੱਟਾਂ ਬਣਨਗੀਆਂ।
ਠੀਕ ਹੈ ਸਰ, thank you.
ਧੰਨਵਾਦ ਜੀ।
ਸੋ ਬਿਲਕੁਲ ਦਸ ਹੱਟਾਂ ਬਣਨਗੀਆਂ, ਜਿਹੜੇ ਹੱਟਸ ਹੁੰਦੀਆਂ ਨੇ ਉਹ ਮੁਲਾਜ਼ਮਾਂ ਲਈ ਬਣਾਈ ਜਾਣਗੀਆਂ ਤਾਂ ਕਿ ਚੌਵੀ ਘੰਟੇ ਇੱਥੇ ਜਿਹੜੀ ਕਿ ਤੈਨਾਤ ਰਹਿਣਗੀਆਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦਾ, ਉੱਥੇ ਜਿਹੜੀ ਕਿ ਹੱਟ ਬਣੇਗੀ। ਹੱਟ ਬਣਨ ਦੇ ਵਿੱਚ ਉਹਦੇ ਵਿੱਚ ਹੀ ਅ, ਸਾਰਾ ਪ੍ਰਬੰਧ ਕੀਤਾ ਜਾਏਗਾ। ਪ੍ਰਬੰਧ ਕਰਨ ਤੋਂ ਬਾਅਦ ਉੱਥੇ ਹੀ ਜਿਹੜੇ ਕੀ ਹੈ ਜੇਕਰ ਕਿਸੇ ਨੂੰ ਦਿੱਕਤ ਹੈ ਜਾਂ ਕੋਈ ਟ੍ਰੈਫਿਕ ਹੈ ਤੇ ਉੱਥੇ ਹੀ ਚੌਵੀ ਘੰਟੇ ਮੁਲਾਜ਼ਮ ਜਿਹੜੇ ਕੀ ਹੈ ਤੈਨਾਤ ਰਹਿਣਗੇ। ਤੇ ਲੋਕ Ludhiana ਵਾਸੀਆਂ ਦੀ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਟਰੈ- ਤੁਹਾਨੂੰ ਟ੍ਰੈਫਿਕ ਤੋਂ ਰਾਹਤ ਮਿਲਣ ਲੱਗੀ ਹੈ, ਬਹੁਤ ਵੱਡੀ ਰਾਹਤ ਮਿਲਣ ਲੱਗੀ ਹੈ, ਕਿਉਂਕਿ Ludhiana ਦੇ ਸਵਪਨ ਸ਼ਰਮਾ ਨੇ ਅੱਜ ਇੱਕ ਵੱਡਾ ਦਾਅਵਾ ਕੀਤਾ ਵਾ ਕਿ ਅ, ਫੈਸਲਾ ਲਿੱਤਾ ਵਾ ਕਿ ਇੱਕ ਹੱਟ ਬਣਾਈ ਜਾਏਗੀ ਇੱਥੇ। ਹੱਟ ਬਣਾਉਣ ਦੇ ਦੌਰਾਨ ਉੱਥੇ ਹੀ ਮੁਲਾਜ਼ਮ ਰਹਿਣਗੇ, ਉੱਥੇ ਹੀ ਉਹਨਾਂ ਦਾ ਖਾਣਾ ਪੀਣਾ, ਉੱਥੇ ਹੀ ਉਹਨਾਂ ਦਾ ਰਹਿਣਾ ਸਹਿਣਾ। ਬਸ ਫਰਕ ਇੰਨਾ ਹੋਏਗਾ ਕਿ ਉਹ ਮੁਲਾਜ਼ਮ ਦੀ ਸ਼ਿਫਟ ਚੇਂਜ ਹੋ ਜਾਏਗੀ ਤੇ ਐਮਰਜੈਂਸੀ ਜਿਹੜੇ ਵਾਹੀਕਲ ਨੇ, ਵਾਹੀਕਲ ਵੀ ਉੱਥੇ ਜਿਹੜੇ ਕਿ ਤੈਨਾਤ ਰਹਿਣਗੇ। ਉਹਨਾਂ ਦੀ ਵੀ ਜਿਹੜੀ ਕਿ shifting day by day, time to time according change ਹੁੰਦੀ ਰਹੇਗੀ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਯੂਮ ਰਿਪੋਰਟ। ਧੰਨਵਾਦ।